ਕਿ ਸਾਡਾ ਕਿਸਾਨ ਤੇ ਮਜ਼ਦੂਰ ਤਾਂ ਖੁਦਕੁਸ਼ੀ ਕਰਦਾ ਆ ਰਿਹਾ, ਪਰ ਜਿਹੜਾ ਹਿਟਲਰ ਸਾਬਤ ਹੋਇਆ, ਜਿਹੜਾ ਔਰੰਗਜ਼ੇਬ ਸਾਬਤ ਹੋਇਆ, ਉਹ ਮੋਦੀ ਹੋਇਆ। ਸਾਡੇ ਸਵਾਲ ਜਵਾਬ ਨੇ ਅੱਜ ਮੋਦੀ ਨਾਲ, ਕਿਉਂਕਿ ਅੱਜ ਮਸਾਂ ਆਇਆ ਪੰਜਾਬ ਦੀ ਰੰਗਲੀ ਧਰਤੀ ਤੇ, ਅੱਜ ਅੱਖ 'ਚ ਅੱਖ ਪਾ ਕੇ ਮੋਦੀ ਦੇ ਗੱਲ ਕਰਨੀ ਬਣਦੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਬੈਰੀਕੇਡ ਤੋੜ ਕੇ ਅੱਗੇ ਨੂੰ ਕੂਚ ਕਰੀਏ। ਮੈਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ 1 ਜੂਨ ਨੂੰ ਜਾਂ ਤਾਂ ਨੋਟਾ ਦੱਬ ਦਿਓ ਜਾਂ ਕਿਸੇ ਆਜ਼ਾਦ ਬੰਦੇ ਨੂੰ ਵੋਟ ਪਾ ਦਿਓ, ਵੀਰੇ ਇਹਨਾਂ ਨੂੰ ਵੋਟ ਨਾ ਪਾਇਓ। ਪੰਜਾਬ ਸਰਕਾਰ ਜਿਹੜੇ ਆਮ ਆਦਮੀ ਝਾੜੂ ਵਾਲਿਆਂ ਨੂੰ ਕਹਿੰਦੇ ਹੋ ਤੁਸੀਂ, ਅੱਜ ਪੂਰੇ ਮੋਦੀ ਦੇ ਚਮਚੇ ਬਣੇ ਖੜੇ ਨੇ।
100 ਦਿਨ ਸ਼ੰਭੂ ਬਾਰਡਰ ਤੇ ਹੋ ਗਿਆ ਤੇ ਅੱਜ 101ਵਾਂ ਦਿਨ ਜਿਹੜਾ ਚੱਲੀ ਜਾਂਦਾ, ਤੇ ਅੱਜ ਪਟਿਆਲੇ ਵੱਲ ਨੂੰ ਕੂਚ ਕਰ ਲਿਆ ਤੇ ਫਿਰ ਵੀ ਰੋਕ ਲਿਆ ਇੱਥੇ।
ਅੱਜ ਵੀਰ ਜੀ ਅਸੀਂ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਸਵਾਲ ਜਵਾਬ ਕਰਨ ਜਾਣਾ ਸੀ ਕਿ ਤੁਸੀਂ ਲੋਕਤੰਤਰ ਤਹਿਤ ਅੱਜ ਸ਼ਹੀਦਾਂ ਦੀ ਧਰਤੀ ਤੇ, ਪੰਜਾਬ ਦੀ ਰੰਗਲੀ ਧਰਤੀ ਤੇ ਆਏ ਹੋ ਆਪਣਾ ਚੋਣ ਪ੍ਰਚਾਰ ਕਰਨ ਲਈ। ਅਸੀਂ ਆਪਣਾ ਰਾਜਧਾਨੀ ਦੇ ਵੱਲ, ਦਿੱਲੀ ਵੱਲ ਕੂਚ ਕੀਤਾ ਸੀ 13 ਫਰਵਰੀ ਨੂੰ, MSP guarantee, ਤਿੰਨੇ ਕਾਲੇ ਕਾਨੂੰਨ ਰੱਦ ਤੇ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਲਈ। ਪਰ ਤੁਸੀਂ ਸਾਡੇ ਤੇ ਅੱਥਰੂ ਗੈਸ ਦੇ ਗੋਲੇ, 315 ਦੇ ਫਾਇਰ, 12 ਬੋਰ ਦੇ ਫਾਇਰ, ਗੋਲੀਆਂ ਮਾਰੀਆਂ, ਸਾਡਾ ਸ਼ੁਭਕਰਨ ਸ਼ਹੀਦ ਕੀਤਾ ਤੇ ਹੋਰ ਵੀ ਸਾਡੇ ਕਿਸਾਨ ਆਗੂ ਤੇ ਬੀਬੀਆਂ ਸ਼ਹੀਦ ਕੀਤੀਆਂ। ਪਰ ਅੱਜ ਵੀਰ ਜੀ ਇਹ ਕੱਲਾ bjp ਨਹੀਂ, ਮੋਦੀ ਨਹੀਂ, ਇਹ ਅੱਜ ਝਾੜੂ ਵਾਲੇ ਵੀ ਨਾਲ ਮਿਲੇ ਖੜੇ ਨੇ। ਇਹ ਪੰਜਾਬ ਸਰਕਾਰ ਦਾ ਚਿਹਰਾ ਦੇਖ ਲਓ ਵੀਰ ਜੀ, ਕੈਮਰਾਮੈਨ ਨੂੰ ਕਹੂੰਗਾ ਦਿਖਾਇਓ ਮਾੜੀ ਜੀ ਪੁਲਿਸ ਵੀਰ ਜੀ, ਬੈਰੀਕੇਟਿੰਗ ਦਿਖਾਇਓ। ਇਹ ਪੰਜਾਬ ਸਰਕਾਰ ਦੀ ਚਾਲ ਦੇਖ ਲਓ ਵੀਰ ਜੀ। ਮਤਲਬ ਇਹ ਸਾਡਾ ਇੱਥੇ ਹੀ ਪ੍ਰਦਰਸ਼ਨ ਨਹੀਂ, ਸਾਡੇ 5-6 ਪ੍ਰਦਰਸ਼ਨ ਹੋਰ ਨੇ। ਸਾਡੀ ਜਥੇਬੰਦੀਆਂ ਦੇ ਆਗੂਆਂ ਦੀ ਗੱਲ ਚੱਲ ਰਹੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਬੈਰੀਕੇਡ ਤੋੜ ਕੇ ਅੱਗੇ ਨੂੰ ਕੂਚ ਕਰੀਏ, ਕਿਉਂਕਿ ਸਾਡੇ ਸਵਾਲ ਜਵਾਬ ਨੇ ਅੱਜ ਮੋਦੀ ਨਾਲ, ਕਿਉਂਕਿ ਅੱਜ ਮਸਾਂ ਆਇਆ ਪੰਜਾਬ ਦੀ ਰੰਗਲੀ ਧਰਤੀ ਤੇ, ਅੱਜ ਅੱਖ 'ਚ ਅੱਖ ਪਾ ਕੇ ਮੋਦੀ ਦੇ ਗੱਲ ਕਰਨੀ ਬਣਦੀ ਹੈ। ਕਿੱਥੇ ਗਿਆ 15 ਲੱਖ, ਕਿੱਥੇ ਗਿਆ ਉਹ ਕਾਲਾ ਧਨ ਜਿਹੜਾ ਤੂੰ ਕਹਿੰਦਾ ਤੀ ਮੋਦੀ ਆ ਵਿਸ਼ਵ ਬੈਂਕਾਂ 'ਚੋਂ ਆਊਗਾ, ਕੱਲੇ ਕੱਲੇ ਦੇ ਖਾਤੇ 'ਚ 15-15 ਲੱਖ ਆਊਗਾ। ਤੂੰ ਕੱਲੇ ਕੱਲੇ ਦੇ ਖਾਤੇ 'ਚ 15 ਲੱਖ ਤਾਂ ਕੀ ਪਾਉਣੇ ਸੀ ਓਏ? ਤੂੰ ਸਾਡਾ 10 ਸਾਲਾਂ ਦੇ ਵਿੱਚ ਪੰਜਾਬ ਤੇ ਹਰਿਆਣੇ ਦੀ ਜਵਾਨੀ ਦਾ, ਕਿਸਾਨੀ ਦਾ, ਮਜ਼ਦੂਰਾਂ ਦਾ ਬਹੁਤ ਘਾਣ ਕਰ ਚੁੱਕੇ ਆ। ਸਾਡੀਆਂ ਧੀਆਂ ਭੈਣਾਂ ਤੈਂ ਕੰਨਾਂ ਤੋਂ ਵਾਂਝੇ ਕਰਤੀਆਂ, ਮਥੌਟ ਗਰੁੱਪ ਦੇ ਵਿੱਚ ਚਲਿਆ ਗਿਆ ਕਿਰਤੀ ਕਾਮਿਆਂ ਦਾ, ਕਿਸਾਨਾਂ ਤੇ ਮਜ਼ਦੂਰਾਂ ਦਾ ਸਿਉਣਾ। ਤੇ ਹੁਣ ਮੈਂ ਇਹ ਕਹਿਣਾ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲੋਕੋ ਜਾਗ ਜੋ, ਆਹ ਦੇਖ ਲਓ ਅੱਜ ਪੰਜਾਬ ਸਰਕਾਰ ਜਿਹੜੇ ਆਮ ਆਦਮੀ ਝਾੜੂ ਵਾਲਿਆਂ ਨੂੰ ਕਹਿੰਦੇ ਹੋ ਤੁਸੀਂ, ਅੱਜ ਪੂਰੇ ਮੋਦੀ ਦੇ ਚਮਚੇ ਬਣੇ ਖੜੇ ਨੇ ਬਾਈ।
ਕੀ ਲੱਗਦਾ ਵੀ 1 ਤਰੀਕ ਨੂੰ ਵੋਟਾਂ ਆ ਗਈਆਂ, ਸਾਰੀਆਂ ਪਾਰਟੀਆਂ ਜਿਹੜੀਆਂ ਪਿੰਡਾਂ 'ਚ ਆ ਰਹੀਆਂ ਨੇ, ਇਕੱਲੇ bjp ਦਾ ਹੀ ਕਿਉਂ ਵਿਰੋਧ ਕਰਦੇ ਆ?
ਹਾਂਜੀ, ਕਿਉਂਕਿ ਵੀਰ ਜੀ bjp ਤੇ ਝਾੜੂ ਵਾਲੇ ਸੱਤਾ ਦੇ ਵਿੱਚ ਨੇ।
ਹਾਂ
ਕੱਲਾ bjp ਦਾ ਵਿਰੋਧ ਨਹੀਂ ਵੀਰ ਜੀ, ਨਾਲ ਝਾੜੂ ਵਾਲਿਆਂ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ। ਕਿਉਂਕਿ ਮੈਥੋਂ ਵੀ ਹੁਣ ਸ਼ੰਭੂ ਬਾਰਡਰ ਤੇ ਜਾਇਆ ਨਹੀਂ ਗਿਆ, ਕਿਉਂਕਿ ਅਸੀਂ ਇਹਨਾਂ ਦੇ ਪਿੱਛੇ ਆ। ਹੁਣ ਜਿੱਥੇ bjp ਜਾਂਦੀ ਹੈ, ਜਿੱਥੇ ਵੀ ਝਾੜੂ ਵਾਲੇ ਜਾਂਦੇ ਨੇ, ਇਹਨਾਂ ਦਾ ਦੋਨਾਂ ਦਾ ਵਿਰੋਧ ਕਰ ਰਹੇ ਹਾਂ ਜੀ। ਕਿਉਂਕਿ ਵੀਰ ਜੀ ਇਹ ਸੱਤਾ ਦੇ ਵਿੱਚ ਨੇ, ਇਹਨਾਂ ਦੇ ਹੱਥ ਪਾਵਰ ਆ।
ਹਾਂ
ਤੇ ਜੇ ਮੈਂ ਮੰਨ ਲਓ ਹੁਣ congress ਹੈ ਜਾਂ ਉਹ ਦੂਜੇ ਅਕਾਲੀ ਦਲ ਵਾਲੇ ਨੇ, ਅਕਾਲੀ ਦਲ ਵਾਲੇ ਬਾਦਲ ਕਹੇ, ਤੇ ਇਹਨਾਂ ਦੇ ਹੱਥ ਦੇ ਵਿੱਚ ਕੁਝ ਨਹੀਂ ਵੀਰ ਜੀ।
ਹਾਂ ਹਾਂ
ਪਰ ਜਿਹੜੇ ਸਿਆਪੇ ਬੀਜੇ ਹੋਏ ਨੇ, ਜਿਹੜੇ ਕੰਡੇ ਬੀਜੇ ਹੋਏ ਨੇ, ਉਹ ਅਕਾਲੀ ਦਲ ਦੇ ਬੀਜੇ ਹੋਏ ਨੇ ਵੀਰ ਜੀ, ਉਹ ਅਸੀਂ ਚੁੱਕਦੇ ਫਿਰਦੇ ਹਾਂ। ਪਰ ਇਹ ਸਭ ਤੋਂ ਵੱਧ ਗਦਾਰ ਜੇ ਸਾਬਤ ਹੋਏ ਨੇ, ਜਿਨ੍ਹਾਂ ਨੇ ਸਾਡੀਆਂ ਮਾਲ ਮੰਡੀਆਂ ਵੇਚੀਆਂ, ਜਿਨ੍ਹਾਂ ਨੇ ਸਾਡਾ ਬਿਜਲੀ ਬੋਰਡ ਵੇਚਿਆ, ਜਿਨ੍ਹਾਂ ਨੇ ਸਾਡਾ ਰੇਲਵੇ ਮਹਿਕਮਾ ਵੇਚਿਆ, ਉਹਨਾਂ ਨੂੰ ਅਸੀਂ ਬਖਸ਼ਾਂਗੇ ਤਾਂ ਨਹੀਂ। ਪਰ ਜੀ ਹੁਣ ਇਸ ਟਾਈਮ ਸੱਤਾ ਦੇ ਵਿੱਚ bjp ਤੇ ਝਾੜੂ ਵਾਲੇ ਨੇ, ਇਹਨਾਂ ਦਾ ਵਿਰੋਧ ਹੈ। ਮੈਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ 1 ਜੂਨ ਨੂੰ ਜਾਂ ਤਾਂ ਨੋਟਾ ਦੱਬ ਦਿਓ ਜਾਂ ਕਿਸੇ ਆਜ਼ਾਦ ਬੰਦੇ ਨੂੰ ਵੋਟ ਪਾ ਦਿਓ ਵੀਰੇ, ਇਹਨਾਂ ਨੂੰ ਵੋਟ ਨਾ ਪਾਇਓ, ਨਹੀਂ ਆਪਣਾ ਮਾਰੇ ਜਾਵਾਂਗੇ ਆਪਾਂ।
ਹਾਂ।
ਕਿਉਂਕਿ ਕਿਸਾਨਾਂ ਤੇ ਮਜ਼ਦੂਰਾਂ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ 2020 ਦੇ ਅੰਦੋਲਨ ਦੇ ਵਿੱਚ ਵੀ ਘਾਣ ਕਰ ਚੁੱਕੇ ਨੇ, 750 ਕਿਸਾਨ ਮਾਰ ਚੁੱਕੇ ਨੇ। ਇਹ 13 ਫਰਵਰੀ 2024 ਦੇ ਅੰਦੋਲਨ ਦੇ ਵਿੱਚ ਵੀ ਆਪਣੇ ਬਹੁਤ ਕਿਸਾਨਾਂ ਤੇ ਮਜ਼ਦੂਰਾਂ ਦਾ ਕਤਲ ਕਰ ਚੁੱਕੇ ਨੇ, ਅੱਖਾਂ ਭੰਨ ਚੁੱਕੇ ਨੇ, ਲੱਤਾਂ ਤੋੜ ਚੁੱਕੇ ਨੇ। ਵੀ ਇਹਨਾਂ ਨੂੰ bjp, ਝਾੜੂ ਵਾਲੇ, ਅਕਾਲੀ ਦਲ, congress, ਇਹਨਾਂ ਨੂੰ ਛੱਡ ਕੇ ਜਾਂ ਨੋਟਾ ਦੱਬ ਦਿਓ ਜਾਂ ਕਿਸੇ ਆਜ਼ਾਦ ਨੂੰ ਵੋਟ ਪਾ ਦਿਓ।
ਕਿਸਾਨ, ਤੁਹਾਨੂੰ ਕੀ ਲੱਗਦਾ ਵੀ ਕਿਸਾਨਾਂ ਦੇ ਹੱਕ 'ਚ ਕਿਹੜੀ ਪਾਰਟੀ ਭੁਗਤ ਰਹੀ ਹੈ?
ਕਿਸਾਨਾਂ ਦੇ ਹੱਕ ਦੇ ਵਿੱਚ ਤਾਂ ਵੀਰ ਜੀ ਆਪਾਂ 70-75 ਸਾਲਾਂ ਤੋਂ ਜੇ ਦੇਖੀਏ, ਹਜੇ ਤੱਕ ਉਹ ਪਾਰਟੀ, ਖੇਤਰੀ ਪਾਰਟੀ, ਉਹ ਤਾਂ ਸਾਨੂੰ ਕਿਤੇ ਨਜ਼ਰ ਹੀ ਨਹੀਂ ਆਉਂਦੀ। ਸਾਨੂੰ ਚਾਹੀਦਾ ਜੀ ਸ਼ੇਰੇ ਪੰਜਾਬ ਵਰਗਾ ਰਾਜ, ਜਿਹੜਾ ਸਾਰੀ ਦੁਨੀਆ ਨੂੰ ਇੱਕ ਅੱਖ ਨਾਲ ਦੇਖੇ। ਜੇ ਅਸੀਂ 70-75 ਸਾਲਾਂ ਤੋਂ ਦੇਖੀਏ ਕਿ ਸਾਡਾ ਕਿਸਾਨ ਤੇ ਮਜ਼ਦੂਰ ਤਾਂ ਖੁਦਕਸ਼ੀ ਕਰਦਾ ਆ ਰਿਹਾ, ਪਰ ਜਿਹੜਾ ਹਿਟਲਰ ਸਾਬਤ ਹੋਇਆ, ਜਿਹੜਾ ਔਰੰਗਜ਼ੇਬ ਸਾਬਤ ਹੋਇਆ, ਉਹ ਮੋਦੀ ਹੋਇਆ। ਇਹਨੇ ਸਭ ਤੋਂ ਵੱਧ ਭਾਰਤ ਦਾ ਨੁਕਸਾਨ ਕੀਤਾ ਹੈ। ਚਾਹੇ ਉਹ ਆ ਭਾਰਤ ਮਾਲਾ ਰੋਡ ਬਣਾ ਕੇ ਪੰਜਾਬ ਦੀਆਂ, ਹਰਿਆਣੇ ਦੀਆਂ, ਯੂਪੀ ਦੀਆਂ, ਬਿਹਾਰ ਦੀਆਂ, ਗੁਜਰਾਤ ਦੀਆਂ ਜੇ ਜ਼ਮੀਨਾਂ ਹੜੱਪ ਕੇ ਕੀਤਾ ਹੋਵੇ, ਚਾਹੇ ਇਹਨੇ ਕਾਲਾ ਧਨ ਕਾਲਾ ਧਨ ਕਹਿ ਕੇ ਉਹ ਵਿਜੇ ਮਾਲੀਆ ਵਰਗਿਆਂ ਨੂੰ, ਉਹ ਆਪਣਾ ਕਾਲੜਾ ਵਰਗਿਆਂ ਨੂੰ ਇੱਥੋਂ ਬੈਂਕਾਂ ਨੂੰ ਲੁੱਟ ਕੇ ਭਜਾਉਣ ਦੇ ਵਿੱਚ। ਹੁਣ ਜੇ ਅਸੀਂ ਦੇਖੀਏ, ਅਸੀਂ ਤਾਂ ਕਹਿੰਦੇ ਵੀਰੇ ਚੌਂਕੀਦਾਰ ਚੋਰ ਹੈ, ਮੋਦੀ ਚੋਰ ਹੈ, ਮੋਦੀ ਤੋਂ ਬਚੋ।
ਹਾਂ
ਇਹ ਕੋਈ ਇੰਡੀਆ ਦਾ ਭਲਾ ਕਰਨ ਨਹੀਂ ਆਉਂਦਾ। ਇਹ ਅਮਰੀਕਾ ਨੇ ਜਾਣ ਬੁੱਝ ਕੇ ਬਣਿਆ ਬਣਾਇਆ ਪ੍ਰਧਾਨ ਮੰਤਰੀ ਸਾਡੇ ਤੇ ਥੋਪਿਆ ਹੋਇਆ।
ਹਾਂ।
ਜੇ ਇਹ 2024 ਦੀਆਂ ਚੋਣਾਂ ਵਿੱਚ ਜਿੱਤ ਗਿਆ, ਇਹਨੇ ਵੀਰ ਜੀ ਰਾਜ ਸ਼ੁਰੂ ਕਰ ਦੇਣਾ, ਇਹਨੇ ਵੋਟ ਸਿਸਟਮ ਖਤਮ ਹੀ ਕਰ ਦੇਣਾ ਮੋਦੀ ਨੇ।
ਹੰਸਰਾਜ ਹੁਣਾਂ ਦਾ ਬਿਆਨ ਆਇਆ ਵੀ 4 ਤਰੀਕ ਆ ਲੈਂਦੇ, ਮੈਂ ਲੈ ਲੂੰ ਕੱਲੇ ਕੱਲੇ ਦੇ ਬਦਲੇ ਕਿਸਾਨਾਂ ਦੇ।
ਪਰ ਵੀਰੇ ਕੀ ਬਦਲੇ ਲੈਣਗੇ? ਇਹਨਾਂ ਦੀ ਤਾਂ ਆਪਦੀਆਂ ਜੜਾਂ ਪੱਟੀਆਂ ਪਈਆਂ ਨੇ। bjp ਤੁਹਾਨੂੰ ਲੱਭਣੀ ਨਹੀਂ। ਆ 1 ਜੂਨ ਤੋਂ ਬਾਅਦ ਤੁਹਾਨੂੰ bjp ਨਹੀਂ ਲੱਭਦੀ, ਨਾ ਇਹ ਝਾੜੂ ਵਾਲੇ ਲੱਭਣੇ ਵੀਰ ਜੀ। ਇਹਨਾਂ ਦੇ ਖਾਲੀ ਆਉਣਗੀਆਂ ਸੰਦੂਖੜੀਆਂ, ਕਿਉਂਕਿ ਸਾਡੇ ਕਿਸਾਨ ਤੇ ਮਜ਼ਦੂਰ ਅਥਰੂ ਗੈਸ ਦੇ ਗੋਲੇ ਵੱਜੇ ਹੋਏ, ਲਾਠੀਆਂ ਵੱਜੀਆਂ ਹੋਈਆਂ, ਭੁੱਲੇ ਨਹੀਂ ਵੀਰ ਜੀ। ਅਸੀਂ ਇਹਨਾਂ ਦੇ ਪਿੱਛੇ ਆ।
ਕੀ ਭਵਿੱਖਬਾਣੀ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਭਵਿੱਖਬਾਣੀ ਕਰਦੇ ਹਾਂ ਕਿ ਇਸ ਵਾਰ ਪੰਜਾਬ ਦੇ ਲੋਕ, ਹਰਿਆਣੇ ਦੇ ਲੋਕ ਐਸਾ ਫਤਵਾ ਦੇਣਗੇ, ਪਹਿਲੀ ਵਾਰ ਇਹ ਸਾਬਤ ਹੋਊਗਾ ਕਿ ਕੇਸਰੀ ਨਿਸ਼ਾਨ ਝੁੱਲਣਾ ਹੈ, ਝੁੱਲਣਾ ਹੈ। ਕਿਉਂਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਸੰਗਰੂਰ ਤੋਂ ਮਾਨ ਸਾਹਿਬ, ਇਹ ਨਿਸ਼ਾਨੀਆਂ ਨੇ ਖਾਲਸੇ ਰਾਜ ਦੀਆਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁਣ ਦੂਰ ਨਹੀਂ ਵੀਰ ਜੀ। ਜਦੋਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੋਕ ਇੱਥੇ ਆ ਕੇ ਐ ਸੜਕਾਂ ਤੇ ਸਵਾਲ ਪੁੱਛਣ ਲੱਗ ਜਾਣਾ, ਜਦੋਂ ਮੁਰਦਾ ਬਣੀ ਹੋਈ ਆਵਾਮ, ਮੁਰਦਾ ਬਣੇ ਹੋਏ ਲੋਕ ਇਦਾਂ ਸੜਕਾਂ ਤੇ ਆ ਜਾਣਾ, ਫਿਰ ਹਕੂਮਤ ਦੀਆਂ ਜੜਾਂ ਪੱਟਣ ਦੇ ਵਿੱਚ ਵੀਰ ਜੀ ਬਹੁਤੀ ਦੇਰ ਨਹੀਂ ਲੱਗਦੀ।